ਮੰਮੀ, ਅੱਜ ਤੀਜਾ ਦਿਨ ਹੋ ਗਿਆ ਮੀਂਹ ਨੂੰ, ਹਨਾ? ਤੀਜਾ ਦਿਨ ਹੋ ਗਿਆ।
ਤੀਜਾ ਦਿਨ ਅੱਜ ਮੀਂਹ ਨੂੰ ਦੇਖ ਲੈ, ਤੀਜਾ ਦਿਨ।
ਦਿਨ ਕੱਲ ਪੂਰਾ ਦਿਨ ਰਾਤ ਤੇ ਅੱਜ ਤੀਜਾ ਦਿਨ, ਹਨਾ?
ਹਾਂ, ਪਰਸੋਂ ਦਾ ਲੱਗਿਆ ਪੈਣ, ਪਰਸੋਂ ਇੱਕ ਡੇਢ ਵਜੇ ਲੱਗ ਗਿਆ ਸੀ ਪੈਣ।
ਹਾਂ,
ਢਾਈ ਢਾਈ ਦਿਨ ਹੋ ਗਏ, ਢਾਈ ਢਾਈ ਦਿਨ ਹੋ ਗਏ ਭਾਈ।
ਹੋਰ ਢਾਈ ਦਿਨ ਹੋ ਗਏ। ਚਲੋ ਜਾਂਦੇ ਆ ਮੰਮੀ ਅਸੀਂ।
ਤਾਂ ਹੀ ਚੱਲ ਗੱਡੀਆਂ ਵੀ ਮਾੜੀ ਮੋਟੀ ਜਲਦ ਲੈ ਜਾਓ ਗੱਡੀਆਂ ਦੀ,
ਹਾਂ, ਨਹੀਂ ਤਾਂ ਸਕੂਟੀ ਮੋਟਰਸਾਈਕਲ।
ਹੋਰ ਖੜੀਆਂ ਖੜੀਆਂ ਗੱਡੀਆਂ ਵੀ ਜਾਮ ਹੋ ਜਾਂਦੀਆਂ ਨੇ।
ਹੋਰ ਚਲੋ ਜਾਂਦੇ ਆ ਮੰਮੀ, Bye bye.
ਚਲੋ।
ਆ ਚੀਜ਼ ਜੀ ਨਾ, ਬਾਏ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਦੇਖ ਲਓ ਲਗਾਤਾਰ ਤੀਸਰਾ ਦਿਨ ਚੱਲ ਰਿਹਾ, ਬਾਰਿਸ਼ ਲਗਾਤਾਰ ਹੋ ਰਹੀ ਆ। ਸਵੇਰ ਵੀ ਐਂ ਚੱਲ ਰਿਹਾ ਸੀ ਤੇ ਮੈਨੂੰ ਇਹ ਸੀ, ਮੈਂ ਕਿਹਾ ਚਲੋ ਹੁਣ ਤਾਂ ਥੋੜੀ ਜਿਹੀ ਠੱਲ ਜਿਹੀ ਪਊਗੀ, ਹਟ ਜੂਗਾ, ਬਟ ਸੇਮ ਉਹੀ ਹਾਲਾਤ ਨੇ ਕੱਲ੍ਹ ਵਾਲੀ, ਹਨਾ। ਡਿਊਟੀ ਦੇ ਟਾਈਮ ਨੂੰ ਜਦੋਂ ਜਾਣਾ ਹੁੰਦਾ ਉਦੋਂ ਮੀਂਹ ਪੈਣ ਲੱਗ ਜਾਂਦਾ ਜ਼ਿਆਦਾ ਹੀ। ਹੁਣ ਉਹ ਤਕਰੀਬਨ ਦਸ ਕੁ ਮਿੰਟ ਪਹਿਲਾਂ ਰੁਕਿਆ ਹੋਇਆ ਸੀਗਾ ਤੇ ਹੁਣ ਫੇਰ ਉਨੀ ਹੀ ਬਾਰਿਸ਼ ਹੋ ਰਹੀ ਹੈ ਲਗਾਤਾਰ। ਤੇ ਹੁਣ ਫੇਰ ਆਪਾਂ ਚੱਲੇ ਆਂ ਜੀ ਡਿਊਟੀ। ਅੱਜ ਇੱਧਰ ਦੀ ਚੱਲ ਕੇ ਦੇਖਾਂਗੇ ਹਨਾ ਵੀ ਕਿਵੇਂ ਪਾਣੀ ਪੂਣੀ ਤਾਂ ਨਹੀਂ ਖੜਾ ਬਾਹਲਾ। ਵੈਸੇ ਤਾਂ ਹੁਣ ਕੱਲ੍ਹ ਨਾਲੋਂ ਘੱਟ ਅੱਜ, ਕੱਲ੍ਹ ਬਹੁਤ ਜ਼ਿਆਦਾ ਸੀਗਾ, ਕੱਲ੍ਹ ਨਾਲੋਂ ਅੱਜ ਫਿਰ ਵੀ ਥੋੜਾ ਜਿਹਾ ਘਟਿਆ ਹੋਇਆ ਮੀਂਹ। ਅੱਜ ਅਸੀਂ ਦੋਨੋਂ ਵਾਈਟ ਵਾਈਟ ਬਣ ਕੇ ਚੱਲੇ ਆ, ਮੈਚਿੰਗ ਹੋ ਗਈ ਅਚਾਨਕ ਹੀ ਮੈਚਿੰਗ ਹੋ ਗਈ, ਬਲੈਕ ਐਂਡ ਵਾਈਟ ਜੀ। ਤੇ ਆ ਜਿਹੜੀ ਇੰਟਰਲੌਕ ਟਾਇਲ ਪਾਈ ਹੁੰਦੀ ਆ ਨਾ ਇੱਧਰ ਰੋਡ ਤੇ, ਇਹ ਵਿੱਚੋਂ ਵਿੱਚੋਂ ਹੁਣ ਨਾ ਸਾਰੇ ਦਬਿਆ ਪਿਆ ਫਰਸ਼ ਜਿਹਾ, ਇਹ ਰੋਡ ਸਾਰਾ ਦਬਿਆ ਪਿਆ ਦੇਖ ਲਓ ਮੀਂਹ ਕਰਕੇ। ਮੀਂਹ ਨੇ ਇੰਨਾ ਜ਼ਿਆਦਾ ਨੁਕਸਾਨ ਕੀਤਾ, ਰੋਡ ਰੋਡ ਸਾਰੇ ਖਰਾਬ। ਤੇ ਸੁਬਾਹ ਸੁਬਾਹ ਮੈਨੂੰ ਭੈਣ ਦਾ ਫੋਨ ਆਇਆ, ਕਹਿੰਦੀ ਵੀ ਤੁਹਾਡੇ ਸੰਗਰੂਰ ਵਾਲਾ ਪੁਲ ਟੁੱਟ ਗਿਆ, ਧੂਰੀ ਸੰਗਰੂਰ ਵਾਲਾ। ਮੈਂ ਕਿਹਾ ਨਾ, ਸਾਨੂੰ ਦਿਖ ਰਿਹਾ ਨਾ ਉੱਥੋਂ। ਮੈਂ ਕਿਹਾ ਨਹੀਂ, ਉਹ ਤਾਂ ਚੱਲ ਰਿਹਾ। ਕਹਿੰਦੇ ਪਤਾ ਨਹੀਂ ਖਬਰ ਦੇਖ ਰਹੇ ਸੀ ਅਸੀਂ ਵੀ ਉਹਦੇ ਵਿੱਚ ਪੁਲ ਟੁੱਟ ਗਿਆ। ਮੈਂ ਕਿਹਾ ਨਹੀਂ ਨਹੀਂ ਬਾਈ, ਇਹ ਚੀਜ਼ ਨਹੀਂ ਹੋਈ ਇਹ, ਕਿਉਂਕਿ ਅਫਵਾਹਾਂ ਵੀ ਹੋ ਜਾਂਦੀਆਂ ਨੇ ਕੁਝ ਕੁ। ਆਹ ਦੇ ਲਓ ਪਾਣੀ ਕਿੰਨਾ ਖੜਾ। ਕੁਝ ਕੁ ਅਫਵਾਹਾਂ ਵੀ ਹੋ ਜਾਂਦੀਆਂ ਨੇ, ਕੁਝ ਕੁ ਸੱਚ ਹੁੰਦਾ ਹਨਾ। ਇਹ ਚੀਜ਼ ਆ, ਸੁਣੀ ਸੁਣਾਈ ਗੱਲ ਤੇ ਨਹੀਂ ਯਕੀਨ ਕਰਨਾ ਚਾਹੀਦਾ ਜਦੋਂ ਤੱਕ ਅਸਲੀਅਤ ਨਾ ਪਤਾ ਹੋਵੇ। ਹਜੇ ਵੀ ਪੂਰਾ ਬੱਦਲ ਹੋਇਆ ਪਿਆ, ਦੇਖੋ ਬੱਦਲ ਚੜਿਆ ਪਿਆ ਪੂਰਾ। ਪਰ ਕੰਮਾਂ ਕਾਰ ਵਾਲਿਆਂ ਨੇ ਤਾਂ ਸਾਰਿਆਂ ਨੇ ਜਾਣਾ ਹੀ ਆ, ਸਾਰੇ ਉਵੇਂ। ਆ ਵਿਚਾਰਾ ਅੰਕਲ ਦੇ ਲੋ, ਇਹਨੂੰ ਕੋਈ ਪਰਵਾਹ ਨਹੀਂ ਮੀਂਹ ਦੀ ਹਨਾ। ਆ ਜਾ ਰਿਹਾ ਉਹਦੇ ਕੰਮ ਤੇ ਰੇਹੜੀ ਜਿਹੀ ਲਈ, ਜਾਂ ਤਾਂ ਕੋਈ ਸਬਜ਼ੀ ਸੁਬਜੀ ਦਾ ਕੁਝ ਕਰਨ ਜਾਂਦਾ ਹੋਊ ਜਾਂ ਕੁਛ ਨਾ ਕੁਛ ਹੋਊਗਾ ਇਹਦਾ। ਬੱਚੇ ਸਾਈਕਲਾਂ ਵਾਲੇ ਵੀ ਨੇ, ਸਾਰੇ ਫਿਰੀ ਜਾਂਦੇ ਨੇ। ਕੰਮਾਂ ਵਾਲਿਆਂ ਲਈ ਕੋਈ ਮੀਂਹ ਮੂੰਹ ਨਹੀਂ ਹੈਗਾ ਹਨਾ। ਬੱਦਲ ਬਹੁਤ ਚੜਿਆ ਹੋਇਆ ਹਜੇ ਵੀ। ਅੱਜ ਵੀ ਮੈਨੂੰ ਲੱਗਦਾ ਸਾਰਾ ਦਿਨ ਇਹ ਐਂ ਚੱਲਣਾਗਾ, ਸਾਰਾ ਦਿਨ ਇਹ ਮੌਸਮ ਮੀਂਹ ਵਾਲਾ ਐਵੇਂ ਹੀ ਰਹਿਣਾ ਅੱਜ, ਕਿਉਂਕਿ ਵੈਸੇ ਤਾਂ ਪੂਰਾ ਹਫਤਾ ਹੀ ਦਿਖਾਇਆ ਹੈਗਾ ਵੀ ਪੂਰਾ ਹਫਤਾ ਹੀ ਬਾਰਿਸ਼ ਦਾ ਹੈਗਾ। ਬਾਕੀ ਦੇਖੋ, ਉਹ ਮੇਰੀ ਭੈਣ ਕਲਰਫੁਲ ਛਤਰੀ ਲਈ ਜਾਂਦੀ ਆ, ਉਹਦੀ ਕੁੜੀਆਂ ਦੀ ਕਲਰਫੁਲ ਛਤਰੀ, ਕੁੜੀਆਂ ਤਾਂ ਇਹੋ ਜਿਹੀਆਂ ਲੈਂਦੀਆਂ ਨੇ ਜ਼ਿਆਦਾਤਰ, ਰੰਗ ਬਰੰਗੀਆਂ। ਤੇ ਚਲੋ ਜੀ, ਆਪਾਂ ਤਾਂ ਹੁਣ ਪਹੁੰਚਣ ਵਾਲੇ ਹੋ ਗਏ, ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਓਕੇ ਜੀ, thank you, bye bye. ਕਰੋ ਇੰਜੋਏ ਮੀਂਹ ਨੂੰ ਹਨਾ, ਗਰਮ ਗਰਮ ਪਕੌੜਿਆਂ ਨਾਲ। ਜਿਹੜੇ ਘਰੇ ਨੇ ਉਹ ਡਿਊਟੀਆਂ ਵਾਲੇ ਡਿਊਟੀਆਂ ਕਰੋ। ਓਕੇ ਜੀ, thank you, bye bye.